ਅੱਛਾ, ਅੱਜ ਦਾ ਜਿਹੜਾ ਮੁੱਦਾ ਹੈਗਾ, ਉਹ ਇਹ ਹੈਗਾ ਕਿ ਜਿਹੜਾ ਇੱਕ ਨੈਸ਼ਨਲ ਹਾਈਵੇ ਬਣ ਰਿਹਾ ਜੰਮੂ ਕਟੜਾ। ਅੱਜ ਬਹੁਤ ਸਾਰੇ ਮੈਨੂੰ ਲੋਕ ਮਿਲੇ ਸਨ ਕਿ ਜਿਹੜਾ ਨੈਸ਼ਨਲ ਹਾਈਵੇ ਬਣ ਰਿਹਾ ਜੰਮੂ ਕਟੜਾ, ਇਹਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਹੈ ਔਰ ਜਾਂ ਸਰਕਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਈਆਂ ਦੀਆਂ ਕਰ ਲਈਆਂ ਗਈਆਂ, ਲੇਕਿਨ ਉਹਨਾਂ ਨੂੰ ਪੈਸਾ, ਰੇਟ ਹੈ ਜਿਹੜਾ, ਉਹਨਾਂ ਦੇ ਮੁਤਾਬਕ ਨਹੀਂ ਮਿਲ ਰਿਹਾ ਜੋ ਅਸਲ ਉੱਥੇ ਭਾਅ ਹੈ। ਕਿਉਂਕਿ ਇਹਨਾਂ ਨੇ ਜਿਹੜਾ ਰਾਹੁਲ ਗਾਂਧੀ ਜੀ ਨੇ ਕਾਨੂੰਨ ਬਣਾਇਆ ਸੀ ਲੈਂਡ ਆਰਡੀਨੈਂਸ ਦਾ, ਭੂਮੀ ਅਧਿਕਰਨ ਦਾ, ਉਹਦੇ ਵਿੱਚ ਕਾਫੀ ਸੰਸ਼ੋਧਨ ਕੀਤੀਆਂ ਲੱਗਦੀਆਂ ਔਰ ਪੁਰਾਣੇ ਕਾਨੂੰਨਾਂ ਦੇ ਤਹਿਤ ਇਹ ਜ਼ਮੀਨ ਐਕਵਾਇਰ ਕਰ ਰਹੇ ਨੇ, ਨਾ ਕਿ ਨਵੇਂ ਕਾਨੂੰਨਾਂ ਦੇ ਤਹਿਤ। ਸੋ ਰਾਹੁਲ ਗਾਂਧੀ ਨੇ ਉਸ ਵੇਲੇ ਜਦੋਂ ਭੱਟਾ ਪਰਸੋਲ ਤੋਂ ਪੈਦਲ ਯਾਤਰਾ ਸ਼ੁਰੂ ਕੀਤੀ ਸੀ, ਜਦੋਂ ਹਿੰਦੁਸਤਾਨ ਦੀ ਸਰਕਾਰ ਮਨਮੋਹਨ ਸਿੰਘ ਜੀ ਦੀ ਹੁੰਦੀ ਸੀ, ਫਿਰ ਇਹ ਕਾਨੂੰਨ ਬਣਾਇਆ ਸੀ ਕਿ ਕਿਸਾਨ ਦੀ ਜ਼ਮੀਨ ਐਕਵਾਇਰ ਨਹੀਂ ਕੀਤੀ ਜਾ ਸਕਦੀ ਉਹਦੀ ਮਰਜ਼ੀ ਤੋਂ ਬਿਨਾਂ। ਅਗਰ 80% ਪਿੰਡ ਦੇ ਕਿਸਾਨ ਸਹਿਮਤ ਹੋਣਗੇ ਤਾਂ ਤਦ ਹੀ ਉਹਦੀ ਜ਼ਮੀਨ ਕੋਈ ਐਕਵਾਇਰ ਕਰ ਸਕਦਾ, ਨਹੀਂ, ਨਹੀਂ ਕਰ ਸਕਦਾ। ਸੋ ਉਹਦਾ ਮਤਲਬ ਇਹ ਸੀਗਾ ਵੀ 80% ਤਦ ਹੀ ਲੋਕ ਸਹਿਮਤ ਹੋਣਗੇ ਜੇ ਉਹਨੂੰ ਪੂਰਾ ਭਾਅ ਮਿਲੂਗਾ। ਜੇ ਵੱਧ ਭਾਅ ਮਿਲੂਗਾ ਤਾਂ ਅਗਲਾ ਕਹਿੰਦਾ, ਯਾਰ ਜ਼ਮੀਨ ਵੇਚ ਦਿੰਦੇ ਆ, ਹੋਰ ਲੈ ਲਾਂਗੇ ਕਿਤੇ ਜਾ ਕੇ। ਲੇਕਿਨ ਉਹ ਪ੍ਰਾਵਧਾਨ ਜਿਹੜਾ ਸੀਗਾ, ਉਹ ਇਹਨਾਂ ਨੇ ਖਤਮ ਕਰਤਾ, ਉਹ ਲਾਗੂ ਨਹੀਂ ਹੈ। ਅਸੀਂ ਇਹ ਵੀ ਕਿਹਾ ਸੀ ਵੀ ਜੇ 5 ਸਾਲ ਉਸ ਜ਼ਮੀਨ ਤੇ, ਮੰਨ ਲਓ ਸੜਕ ਵਾਸਤੇ ਜ਼ਮੀਨ ਤੁਸੀਂ ਐਕਵਾਇਰ ਕੀਤੀ ਹੈ, ਜੇ 5 ਸਾਲਾਂ 'ਚ ਸਰਕਾਰ ਸੜਕ ਨਹੀਂ ਬਣਾ ਸਕੀ ਤਾਂ ਕਿਸਾਨ ਨੂੰ ਉਹ ਜ਼ਮੀਨ ਵਾਪਸ ਦੇਣੀ ਪਊਗੀ। ਸੋ ਇਹ ਸਾਰੀਆਂ ਚੀਜ਼ਾਂ ਰੱਖੀਆਂ ਗਈਆਂ ਸਨ, ਲੇਕਿਨ ਤੁਹਾਨੂੰ ਪਤਾ ਹੈ ਕਿ ਮੋਦੀ ਜੀ ਬੜੇ ਹੀ ਪੰਜਾਬ ਦੇ ਪ੍ਰਤੀ ਜਿਸ ਤਰੀਕੇ ਦਾ ਉਹਨਾਂ ਦਾ ਰਵੱਈਆ ਹੈ, ਤੁਸੀਂ ਸਭ ਜਾਣਦੇ ਹੋ, ਸਭ ਪਹਿਚਾਣਦੇ ਹੋ ਪੰਜਾਬ ਦੇ ਕਿਸਾਨਾਂ ਔਰ ਪੰਜਾਬ ਦੇ ਲੋਕਾਂ ਦੇ ਪ੍ਰਤੀ। ਔਰ ਹੁਣ ਇਹ ਜਿਹੜੀ ਜ਼ਮੀਨ ਹੈ, ਉਹ ਘੱਟ ਰੇਟਾਂ ਤੇ ਕਿਸਾਨਾਂ ਤੋਂ ਲਈ ਜਾ ਰਹੀ ਹੈ। ਸੋ ਮੈਂ ਬੇਨਤੀ ਕਰਾਂਗਾ ਕਿਸਾਨ ਭਰਾਵਾਂ ਨੂੰ, ਤੁਹਾਡੇ ਨਾਲ ਇਸ ਗੱਲ ਦਾ ਮੈਂ ਵਾਅਦਾ ਕਰਦਾ ਹਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਦੀ ਲੜਾਈ ਰਾਜਾ ਵੜਿੰਗ ਲੜੇਗਾ ਕਿ ਕਿਸਾਨ ਨੂੰ ਉਹਦੀ ਜ਼ਮੀਨ ਦਾ ਮੁਕੰਮਲ ਜਿਹੜਾ ਭਾਅ ਤੇ ਮੁੱਲ ਮਿਲਣਾ ਚਾਹੀਦਾ ਹੈ। ਸੋ ਇਹਦੇ ਤੇ ਆਉਣ ਵਾਲੇ ਸਮੇਂ 'ਚ ਮੈਂ ਦੇਸ਼ ਦੀ ਵਿਧਾਨ ਸਭਾ 'ਚ ਤੁਹਾਡੀ ਆਵਾਜ਼ ਬੁਲੰਦ ਕਰਾਂਗਾ, ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਹਾਂ ਔਰ ਲੜਾਈ ਕਰਕੇ ਤੁਹਾਨੂੰ ਪੂਰਾ ਮੁੱਲ ਤੁਹਾਡੀਆਂ ਜ਼ਮੀਨਾਂ ਦਾ ਆਪਾਂ ਦਵਾਵਾਂਗੇ, ਜੇ ਕਿਸਾਨ ਦੀਆਂ ਜ਼ਮੀਨਾਂ ਸਰਕਾਰ ਨੇ ਐਕਵਾਇਰ ਕਰਨੀਆਂ ਤਾਂ। ਸੋ ਬੇਫਿਕਰ ਹੋ ਜਾਓ, ਕਿਸੇ ਗੱਲ ਦੀ, ਇਸ ਗੱਲ ਦੀ ਚਿੰਤਾ ਨਾ ਕਰੋ। ਥੋੜੇ ਜਿਹੇ ਦਿਨ ਰਹਿ ਗਏ, 5 ਦਿਨ ਰਹਿ ਗਏ ਹੈ। ਪਹਿਲੀ ਗੱਲ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸੀਂ ਚੱਲਦਾ ਕਰ ਦੇਣਾ ਹੈ, ਤੁਹਾਡੀ ਕਿਰਪਾ ਦੇ ਨਾਲ।
ਕਿਉਂਕਿ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਦੂਸਰੀਆਂ ਪਾਰਟੀਆਂ, ਅਕਾਲੀ ਦਲ ਜਾਂ ਆਮ ਆਦਮੀ ਪਾਰਟੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਲ ਨਹੀਂ ਸਕਦੀਆਂ। ਕੇਵਲ ਕਾਂਗਰਸ ਪਾਰਟੀ ਹੀ ਬਦਲ ਸਕਦੀ ਹੈ। ਆਪਾਂ 2027 ਦਾ ਇਲੈਕਸ਼ਨ ਫੇਰ ਗੱਲ ਕਰਾਂਗੇ ਕਿ ਕੀ ਕਰਨਾ ਹੈ, ਲੇਕਿਨ ਅੱਜ ਤੁਸੀਂ ਸਾਰੇ ਇਸ ਦੇਸ਼, ਇਸ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹੈ ਕਿ ਆਪਾਂ ਸਭ ਨੂੰ ਇਕਮੁੱਠ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਲਣਾ ਚਾਹੀਦਾ ਹੈ ਔਰ ਜਿਹੜੇ ਲੋਕ ਪ੍ਰਧਾਨ ਮੰਤਰੀ ਨੂੰ ਬਦਲ ਸਕਦੇ ਨੇ, ਜਿਹੜੀਆਂ ਪਾਰਟੀਆਂ ਬਦਲ ਸਕਦੀਆਂ, ਉਹਨਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਔਰ ਆਸ ਕਰਦਾ ਕਿ ਤੁਸੀਂ ਸਾਰੇ ਇਸ ਗੱਲ ਤੇ ਗੌਰ ਫਰਮਾਉਂਦੇ ਹੋਏ 1 ਤਰੀਕ ਨੂੰ ਪੰਜੇ ਵਾਲਾ ਬਟਨ ਦਬਾ ਕੇ ਤੁਸੀਂ ਮੈਨੂੰ ਕਾਮਯਾਬ ਬਣਾਓਗੇ, ਕਾਂਗਰਸ ਦੇ ਉਮੀਦਵਾਰਾਂ ਨੂੰ ਕਾਮਯਾਬ ਬਣਾਓਗੇ। ਸੋ ਫਿਰ ਤੁਹਾਡੀ ਲੜਾਈ ਅਸੀਂ ਸੰਸਦ ਦੇ ਵਿੱਚ ਤਮਾਮ ਇਸ਼ੂਜ਼ ਨੂੰ ਲੈ ਕੇ ਲੜ ਸਕਦੇ ਹਾਂ। ਫਿਰ ਮੁਲਾਕਾਤ ਹੁੰਦੀ ਹੈ। ਵੈਸੇ ਤਾਂ ਇੱਕ ਹੋਰ ਵੀ ਮੁੱਦਾ ਸੀ, ਜਿਹੜੀ ਲੁਧਿਆਣੇ ਦੀ ਯੂਨੀਵਰਸਿਟੀ ਹੈਗੀ ਆ, ਉਹਦੇ ਵਿੱਚ ਉਹਦੀ ਬੜੀ ਮਾੜੀ ਹਾਲਤ ਹੈ। ਮੈਨੂੰ ਬਹੁਤ ਸਾਰੇ ਉੱਥੋਂ ਦੇ ਪ੍ਰੋਫੈਸਰਸ ਜਾਂ ਲੋਕ ਜਿਹੜੇ ਮਿਲੇ, ਅਸਿਸਟੈਂਟ ਪ੍ਰੋਫੈਸਰਸ, ਪ੍ਰੋਫੈਸਰਸ, ਉਹਨਾਂ ਨੇ ਕਿਹਾ ਕਿ ਸਾਨੂੰ ਫੰਡਸ ਦੀ ਬਹੁਤ ਲੋੜ ਹੈ ਔਰ ਅਗਰ ਯੂਨੀਵਰਸਿਟੀਆਂ ਨੂੰ ਫੰਡਸ ਨਹੀਂ ਦਿੱਤਾ ਜਾਣਗੇ, ਪੈਸੇ ਨਹੀਂ ਦਿੱਤਾ ਜਾਣਗੇ, ਤਾਂ ਸਾਡੀ ਸਾਰੀ ਰਿਸਰਚ ਬੰਦ ਹੋ ਜਾਏਗੀ, ਸਾਡਾ ਆਉਣ ਵਾਲਾ ਭਵਿੱਖ ਹੈ ਜਿਹੜਾ ਉਹ ਸਾਰਾ ਗੰਧਲਾ ਹੋ ਜਾਏਗਾ, ਨੁਕਸਾਨ ਹੋ ਜਾਏਗਾ। ਇਹਦੀ ਵੀ ਲੜਾਈ, ਮੈਂ ਪਹਿਲਾਂ ਪਟਿਆਲਾ ਯੂਨੀਵਰਸਿਟੀ ਦੀ ਗੱਲ ਕਰਦਾ ਸੀ ਕਿਉਂਕਿ ਉੱਥੋਂ ਦੇ ਵੀਸੀ ਨਾਲ ਮੁੱਖ ਮੰਤਰੀ ਪੰਜਾਬ ਦਾ ਬੜਾ ਪੰਗਾ ਪਿਆ ਹੋਇਆ ਸੀ। ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਲਾਹੁਣਾ ਚਾਹੁੰਦੇ ਸਨ, ਅਰਵਿੰਦ ਜੀ ਨੂੰ, ਜਾਣਬੁੱਝ ਕੇ, ਪਰ ਉਹ ਬਹੁਤ ਕਾਬਲ ਵਿਅਕਤੀ ਸਨ। ਉਹਨਾਂ ਨੇ ਯੂਨੀਵਰਸਿਟੀ ਦਾ ਮਿਆਰ ਬੜਾ ਉੱਚਾ ਚੁੱਕਿਆ, ਬੜੀ ਹੋਂਦ ਬਣਾਈ। ਸੋ ਪਰ ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ। ਮੈਂ ਕਹਿੰਦਾ 900 ਕਰੋੜ ਰੁਪਏ ਦਾ ਬਜਟ ਰੱਖਿਆ ਹੈ ਆਦਰਨੀਯ ਮੁੱਖ ਮੰਤਰੀ ਨੇ ਆਪਦੀਆਂ ਫੋਟੋਆਂ ਲਾਉਣ ਤੇ, ਮਸ਼ਹੂਰੀਆਂ ਕਰਨ ਤੇ, ਤੇ 900 ਕਰੋੜ ਚੋਂ ਜੇ 100 ਕਰੋੜ ਰੁਪਇਆ ਵੀ ਲੁਧਿਆਣਾ ਦੀ ਯੂਨੀਵਰਸਿਟੀ ਨੂੰ ਦੇ ਦੇਣ ਤਾਂ ਲੁਧਿਆਣਾ ਦੀ ਯੂਨੀਵਰਸਿਟੀ ਦੀ ਨੁਹਾਰ ਬਦਲੀ ਜਾ ਸਕਦੀ ਹੈ। ਸੋ ਇਹਨਾਂ ਤਮਾਮ ਮੁੱਦਿਆਂ ਤੇ ਲੜਾਈ ਲੜਾਂਗੇ। ਬੇਫਿਕਰ ਹੋ ਜਾਓ, ਮੈਂ ਹੌਲੀ ਹੌਲੀ ਲੁਧਿਆਣਾ ਦੇ ਤਮਾਮ ਮੁੱਦਿਆਂ ਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਸੋ ਆਪਾਂ ਇਹਨਾਂ ਤਮਾਮ ਮੁੱਦਿਆਂ ਤੇ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ।